ਸਟੂਡੈਂਟ ਤੋਂ 1 ਰੁਪਈਆ ਵੀ ਨਹੀਂ ਲੈਣਾ ਤੇ ਗਲੋਬਲ ਗੁਰੂ ਵਾਲਿਆਂ ਨੇ ਬਿਨਾਂ 1 ਰੁਪਈਆ ਲੈ ਲਏ ਆ 23 ਵੀਜ਼ੇ ਸਾਈਪ੍ਰਸ ਦੇ। ਤੇ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਆ, ਉਹ ਤਾਂ ਹੁਣ ਇਹੀ ਦੱਸਣਗੇ। ਸਾਈਪ੍ਰਸ ਦੇ ਵਿੱਚ ਫਿਊਚਰ ਕੀ ਹੈ ਬੱਚੇ ਦਾ?
ਉਹ ਬੰਦਾ ਜਿਹੜਾ ਕਿ ਜਿਹਨੇ ਇੱਥੇ 12ਵੀਂ ਕੀਤੀ ਹੈ, ਅਗਰ ਅੱਜ ਉਹ ਸਾਈਪ੍ਰਸ 'ਚ ਜਾ ਕੇ ਯੂਰੋ ਦੇ ਵਿੱਚ ਆਪਣੀ ਮਨੀ ਕਮਾ ਰਿਹਾ, ਤੇ ਮੈਨੂੰ ਲੱਗਦਾ ਇਸ ਤੋਂ ਵੱਧ ਕੇ ਹੋਰ ਕੋਈ ਗੱਲ ਹੀ ਨਹੀਂ ਹੋ ਸਕਦੀ, ਕਿਉਂਕਿ ਪੰਜਾਬੀ ਚਾਹੁੰਦੇ ਨੇ ਕਿ ਅਸੀਂ ਪੜ੍ਹਾਈ ਵੀ ਕਰੀਏ ਤੇ ਨਾਲ ਚੌਖੀ ਕਮਾਈ ਵੀ ਕਰੀਏ।
ਵੱਡੀਆਂ ਕੰਟਰੀਆਂ ਦੇ ਸੁਪਨੇ ਦੇਖੇ, ਉਹਨਾਂ ਨੂੰ ਵੀ ਅਪਲਾਈ ਕਰ ਲੈਣਾ ਚਾਹੀਦਾ, ਸਾਈਪ੍ਰਸ ਹੀ ਕਿਉਂ ਚੁਣੇ ਸਟੂਡੈਂਟ?
ਅੱਜ ਸਾਈਪ੍ਰਸ ਕਿਉਂ ਜਾਇਆ ਜਾਵੇ? ਸੋ ਸਾਈਪ੍ਰਸ ਬਹੁਤ ਹੀ ਜਲਦੀ ਜਿਹੜਾ ਆ ਉਹ ਸ਼ੈਨਗਨ ਦਾ ਪਾਰਟ ਬਣਨ ਵਾਲਾ ਹੈ ਕਿ ਇਹ ਸਾਰੇ ਵੀਜ਼ੇ ਜਿਹੜੇ ਆ ਬਿਨਾਂ ਵੀ ਕਿਸੇ ਕੰਪਨੀ ਫੀਸ ਤੋਂ ਚਾਰਜ ਕੀਤੇ ਗਏ।
ਮੈਡਮ, ਵੀਜ਼ੇ ਤੇ ਤੁਸੀਂ ਇੰਨੇ ਲਵਾ ਦਿੱਤੇ ਆ ਤੇ ਮੈਨੂੰ ਲੱਗਦਾ ਵੀ ਇਹ ਹੁਣ ਕੱਟ ਕੇ ਮੂੰਹ ਮਿੱਠਾ ਕਰਾ ਦੇਣਾ ਚਾਹੀਦਾ ਸਾਡਾ।
ਬਿਲਕੁਲ।
ਸਟੂਡੈਂਟ ਤੋਂ 1 ਰੁਪਈਆ ਵੀ ਨਹੀਂ ਲੈਣਾ ਤੇ ਗਲੋਬਲ ਗੁਰੂ ਵਾਲਿਆਂ ਨੇ ਬਿਨਾਂ 1 ਰੁਪਈਆ ਲੈ ਲਏ ਆ 23 ਵੀਜ਼ੇ ਸਾਈਪ੍ਰਸ ਦੇ। ਜਿੱਥੇ ਬਾਹਰ ਮਾਰਕੀਟ ਵਾਲੇ ਜੇ ਸਟੂਡੈਂਟ ਨੂੰ ਪੁੱਛੀਏ, ਮਾਰਕੀਟ 'ਚ ਘੁੰਮਦਾ ਆ, ਉਹ ਕਹਿੰਦਾ ਕਿ ਮੇਰੇ ਕੋਲ 6 ਲੱਖ ਦਾ ਪੈਕੇਜ ਲੈ ਲਿਆ ਜੀ, ਮੈਂ ਤਾਂ 5 ਲੱਖ ਦਾ ਪੈਕੇਜ ਲੈ ਲਿਆ। ਬਹੁਤੇ ਸਟੂਡੈਂਟ ਸਾਈਪ੍ਰਸ ਤੋਂ ਹੀ ਡਰ ਜਾਂਦੇ ਆ, ਪਰ ਗਲੋਬਲ ਗੁਰੂ ਵਾਲਿਆਂ ਦਾ ਦਾਅਵਾ ਕਿ ਅਸੀਂ 1 ਰੁਪਈਆ ਨਹੀਂ ਲੈਣਾ ਤੇ ਆਹ ਜਿਹੜੇ 23 ਵੀਜ਼ੇ ਅੱਜ ਆਏ ਆ, ਇਹਨਾਂ ਨੇ ਸਟੂਡੈਂਟਸ ਨੇ 1 ਰੁਪਈਆ ਨਹੀਂ ਦਿੱਤਾ ਤੇ ਉਹਨਾਂ ਦੇ ਵੀਜ਼ੇ ਆ ਗਏ। ਇਹ ਕਹਿੰਦੇ ਜੀ ਅਸੀਂ ਕੋਈ ਪੈਸਾ ਲੈਣਾ ਹੀ ਨਹੀਂ। ਤੇ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਆ, ਉਹ ਤਾਂ ਹੁਣ ਇਹੀ ਦੱਸਣਗੇ, ਕਿਉਂਕਿ ਸਾਨੂੰ ਤਾਂ ਬਸ ਦੇਖਿਆ ਤੇ ਯਕੀਨ ਹੋ ਗਿਆ ਕਿ ਵੀਜ਼ੇ ਲੈ ਲਏ ਆ। ਪਰ ਇਹ ਵੀਜ਼ੇ ਜਿਹੜੇ ਲਏ ਆ, ਬਿਨਾਂ ਕੋਈ ਪੈਸਾ ਲਏ ਲਏ ਆ ਜਾਂ ਕੋਈ ਪੈਸਾ ਲਿਆ ਵੀ ਹੈ, ਇਹਨਾਂ ਤੋਂ ਹੀ ਪੁੱਛਦੇ ਆ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਮੈਨੂੰ ਇਹ ਦੱਸੋ, ਤੁਸੀਂ ਕਹਿ ਰਹੇ ਹੋ ਕਿ 23 ਵੀਜ਼ੇ ਲਏ ਆ, ਸਾਈਪ੍ਰਸ ਦੇ ਹੀ ਹੈ?
ਬਿਲਕੁਲ ਮੈਮ, ਸਾਈਪ੍ਰਸ ਦੇ ਹੀ ਇਹ 23 ਵੀਜ਼ੇ ਆ ਜਿਹੜੇ ਅਸੀਂ ਹਾਸਲ ਕੀਤੇ ਹੈ।
ਜੀ।
ਔਰ ਸਭ ਤੋਂ ਵੱਡੀ ਗੁੱਡ ਨਿਊਜ਼ ਇਹ ਹੈ ਕਿ ਜਿਹੜੇ ਸਟੂਡੈਂਟਸ ਦੇ ਲਈ ਕਿ ਇਹ ਸਾਰੇ ਵੀਜ਼ੇ ਜਿਹੜੇ ਆ ਬਿਨਾਂ ਵੀ ਕਿਸੇ ਕੰਪਨੀ ਫੀਸ ਤੋਂ ਚਾਰਜ ਕੀਤੇ ਗਏ ਆ। ਸਿਰਫ ਬੱਚਿਆਂ ਨੇ ਇਹਦੇ 'ਚ ਸਾਲ ਦੀ ਫੀਸ ਭਰੀ ਹੈ, ਜੋ ਕਿ ਕਾਲਜ ਵੱਲੋਂ ਆਉਂਦੀ ਹੈ, ਬੱਚੇ ਦੀ ਆਫਰ ਲੈਟਰ ਤੇ ਮੈਂਸ਼ਨ ਹੁੰਦੀ ਹੈ ਇੱਕ ਸਾਲ ਦੀ ਫੀਸ। ਉਹ ਸਾਲ ਦੀ ਫੀਸ ਭਰ ਕੇ ਬੱਚਿਆਂ ਨੇ ਇਹ ਵੀਜ਼ੇ ਜਿਹੜੇ ਆ ਹਾਸਲ ਕੀਤੇ ਆ।
ਤੇ ਤੁਸੀਂ ਕਹਿ ਰਹੇ ਹੋ ਕਿ ਤੁਸੀਂ 1 ਰੁਪਈਆ ਨਹੀਂ ਲੈਣਾ, ਇਹ ਸਟੂਡੈਂਟਸ ਨੇ ਪਹਿਲਾਂ ਕੋਈ ਪੈਸੇ ਤਾਂ ਨਹੀਂ ਦਿੱਤੇ ਹੋਏ ਫਿਰ ਤੁਹਾਨੂੰ?
ਕੋਈ ਪੇਮੈਂਟ ਐਡਵਾਂਸ 'ਚ ਨਹੀਂ ਅਪਲਾਈ ਕੀਤੀ ਦੇ ਟਾਈਮ ਵੀ ਬੱਚਿਆਂ ਨੇ ਦਿੱਤੀ ਜਾਂ ਵੀਜ਼ਾ ਲੱਗਣ ਤੋਂ ਬਾਅਦ ਵੀ ਜਿਹੜੀ ਆ ਗਲੋਬਲ ਗੁਰੂ ਨੇ ਨਹੀਂ ਚਾਰਜ ਕੀਤੀ। ਸਾਰੀ ਪੇਮੈਂਟ ਜਿਹੜੀ ਹੈਗੀ ਹੈ ਬੱਚਿਆਂ ਨੇ ਸਿਰਫ ਕਾਲਜ ਯੂਨੀਵਰਸਿਟੀ ਦੀ ਹੀ ਫੀਸ ਦਿੱਤੀ ਹੈ, ਜੋ ਕਿ ਇੱਕ ਸਾਲ ਦੀ ਫੀਸ ਹੈਗੀ ਹੈ।
ਅੱਛਾ, ਤੇ ਇੱਕ ਸਾਲ ਦੀ ਫੀਸ ਤੇ ਵੀ ਬਹੁਤੇ ਲੋਕੀ ਇਹ ਕਹਿੰਦੇ ਹੁੰਦੇ ਕਿ ਚਲੋ ਅਸੀਂ ਤੁਹਾਡਾ ਅਪਲਾਈ ਕੀਤਾ ਆ, ਅਸੀਂ ਤੁਹਾਨੂੰ ਸਲਾਹ ਦਿੱਤੀ ਆ, ਤੁਸੀਂ ਸਾਡੇ ਆਫਿਸ ਆਏ ਆ, ਠੀਕ ਹੈ।
ਬਹੁਤ ਸਾਰੇ ਮੈਮ ਇਮੀਗ੍ਰੇਸ਼ਨਸ ਇੱਦਾਂ ਦੇ ਹੈਗੇ ਆ। ਸੋ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿਹੜੇ ਕਿ ਆਪਣਾ ਪੈਕੇਜ ਬਣਾ ਕੇ ਰੱਖਦੇ ਨੇ ਬੱਚੇ ਨੂੰ, ਕੋਈ 6 ਲੱਖ ਦਾ ਪੈਕੇਜ ਮਾਰਕੀਟ 'ਚ ਕਰ ਰਿਹਾ, ਕੋਈ 6.5 ਲੱਖ ਦਾ ਕਰ ਰਿਹਾ, ਇਨਫੈਕਟ ਕੋਈ 5.5 ਲੱਖ ਦਾ ਪੈਕੇਜ ਵੀ ਕਰ ਰਿਹਾ, ਬਟ 7-7 ਲੱਖ ਵੀ ਚਾਰਜ ਕਰਦੇ ਆ।
ਬਥੇਰੇ ਲੋਕੀ ਤਾਂ 7-7 ਲੱਖ ਵੀ ਕਹਿ ਰਹੇ ਆ।
ਬਟ ਸੱਚਾਈ ਕੀ ਹੈ? ਸੋ ਤੁਹਾਨੂੰ ਅਵੇਅਰ ਹੋਣ ਦੀ ਲੋੜ ਹੈ। ਸਾਡੇ ਕੋਲ ਅਪਲਾਈ ਕਰਨ ਦਾ, GLOBAL GURU IMMIGRATION SERVICES ਕੋ ਅਪਲਾਈ ਕਰਨ ਦਾ ਸਿਰਫ ਇੱਕ ਹੀ ਕਾਰਨ ਹੈ ਕਿ ਜੇਕਰ ਤੁਸੀਂ ਸਾਡੇ ਤੋਂ ਆਪਣਾ ਸਾਈਪ੍ਰਸ ਦਾ ਸਟੱਡੀ ਵੀਜ਼ਾ ਅਪਲਾਈ ਕਰਦੇ ਹੋ ਤੇ ਤੁਸੀਂ ਸਿਰਫ ਔਰ ਸਿਰਫ ਇੱਕ ਸਾਲ ਦੀ ਫੀਸ, ਮਤਲਬ ਕਿ ਇੱਕ ਸਾਲ ਦੀ ਯੂਨੀਵਰਸਿਟੀ ਦੀ ਫੀਸ ਦੇ ਕੇ ਆਪਣਾ ਵੀਜ਼ਾ ਜਿਹੜਾ ਆ ਅਪਲਾਈ ਕਰ ਸਕਦੇ ਹੋ। ਏਜੰਟਸ ਬਹੁਤ ਹੈ ਮਾਰਕੀਟ ਵਿੱਚ, ਸਾਈਪ੍ਰਸ ਹਰ ਕੋਈ ਡੀਲ ਕਰਦਾ ਐਂਡ ਸਾਈਪਰਸ ਦਾ ਵੀਜ਼ਾ ਅਪਲਾਈ ਕਰਨਾ ਅੱਜ ਕੱਲ੍ਹ ਹਰ ਏਜੰਟ ਨੂੰ ਆਂਦਾ ਮਾਰਕੀਟ 'ਚ, ਬਟ ਗਲੋਬਲ ਗੁਰੂ ਕੋ ਕਿਉਂ ਅਪਲਾਈ ਕੀਤਾ ਜਾਵੇ?
ਜੀ।
ਗਲੋਬਲ ਗੁਰੂ ਤੋਂ ਅਪਲਾਈ ਕਰਨ ਦਾ ਕਾਰਨ ਇਹ ਹੈ ਕਿ ਤੁਸੀਂ ਬਿਨਾਂ ਕਿਸੇ ਖਰਚੇ ਤੋਂ, ਮਤਲਬ ਕਿ ਬਿਨਾਂ ਕਿਸੇ ਕੰਪਨੀ ਫੀਸ ਤੋਂ, ਬਿਨਾਂ ਕਿਸੇ ਐਕਸਟਰਾ ਖਰਚੇ ਤੋਂ, ਤੁਸੀਂ ਗਲੋਬਲ ਗੁਰੂ ਤੋਂ ਸਿਰਫ ਯੂਨੀਵਰਸਿਟੀ ਦੀ ਫੀਸ ਜਾਂ ਕਾਲਜ ਦੀ ਫੀਸ ਦੇ ਕੇ ਇੱਕ ਸਾਲ ਦੀ ਆਪਣਾ ਸਾਈਪਰਸ ਦਾ ਵੀਜ਼ਾ ਹਾਸਲ ਕਰ ਸਕਦੇ ਹੋ।
ਤੁਹਾਨੂੰ ਕੀ ਫਾਇਦਾ ਹੋਣਾ ਕਿ ਤੁਸੀਂ ਪੈਸੇ ਹੀ ਨਹੀਂ ਲੈ ਰਹੇ ਸਟੂਡੈਂਟ ਤੋਂ?
ਸੋ ਇਹਦੇ ਵਿੱਚ ਦੇਖੋ ਫਾਇਦਾ ਕੀ ਹੈ ਕਿ ਅਸੀਂ ਜਿਹੜੇ ਬੱਚਿਆਂ ਦੇ ਵੀਜ਼ੇ ਅਸੀਂ ਲੈ ਰਹੇ ਹਾਂ, ਸੋ ਇੱਕ ਅਸੀਂ ਰੈਫਰੈਂਸ ਆਪਣੀ ਬਣਾ ਰਹੇ ਹਾਂ ਕਿ ਮਾਰਕੀਟ ਦੇ ਵਿੱਚ ਅਸੀਂ ਉਹਨਾਂ ਬੱਚਿਆਂ ਨੂੰ ਜਿਹੜਾ ਆ ਮਤਲਬ ਬਚਾ ਰਹੇ ਹਾਂ ਕਿ ਜਿਹੜੇ ਸਿਰਫ ਇੱਕ ਪੈਕੇਜ ਦੇ ਨਾਮ ਦੇ ਉੱਤੇ ਠੱਗੇ ਜਾਂਦੇ ਨੇ, ਕਿਉਂਕਿ ਬਹੁਤ ਸਾਰੇ ਬੱਚੇ ਜਿਹੜੇ ਵਿਲਿੰਗ ਹੈ ਸਾਈਪਰਸ ਜਾਣ ਨੂੰ, ਯੂਰਪ ਕੰਟਰੀਜ਼ ਦੇ ਵਿੱਚ ਜਾਣ ਨੂੰ। ਸੋ ਸਪੈਸ਼ਲੀ ਸਾਈਪਰਸ ਜਾਣ ਦੇ ਲਈ ਜਿਹੜੇ ਬੱਚੇ ਵਿਲਿੰਗ ਹੈਗੇ ਨੇ, ਸੋ ਉਹਨਾਂ ਨੂੰ ਅਸੀਂ ਕਵਰ ਕਰ ਰਹੇ ਹਾਂ ਕਿ ਤੁਸੀਂ ਮਾਰਕੀਟ ਦੇ ਵਿੱਚ ਐਕਸਟਰਾ ਖਰਚਾ ਦੇਣ ਤੋਂ, ਖੱਜਲ ਨਾ ਹੋਣ ਤੋਂ ਤੁਸੀਂ ਬਚ ਸਕੋ।
ਖੱਜਲ ਨਾ ਹੋਵੋ। ਤੇ ਮੈਮ, ਮੈਂ ਤੁਹਾਨੂੰ ਇੱਕ ਹੋਰ ਸਵਾਲ ਕਰੂੰਗੀ ਕਿ ਬਹੁਤੇ ਸਟੂਡੈਂਟ ਜਿਹੜੇ ਆ ਵੱਡੀਆਂ ਕੰਟਰੀਆਂ ਵੱਲ ਭੱਜਦੇ ਆ, ਤੁਹਾਨੂੰ ਕੀ ਲੱਗਦਾ ਕਿ ਉਹ ਜਿਹੜੇ ਵੱਡੀਆਂ ਕੰਟਰੀਆਂ ਦੇ ਸੁਪਨੇ ਦੇਖੇ, ਉਹਨਾਂ ਨੂੰ ਵੀ ਅਪਲਾਈ ਕਰ ਲੈਣਾ ਚਾਹੀਦਾ?
ਬਿਲਕੁਲ।
ਸਾਈਪ੍ਰਸ ਹੀ ਕਿਉਂ ਚੁਣੇ ਸਟੂਡੈਂਟ?
ਦੇਖੋ, ਸਾਈਪਰਸ ਚੁਣਨ ਦਾ ਅੱਜ ਮੇਨ ਮੋਟਿਵ ਕੀ ਹੈ? ਸੋ ਅੱਜ ਹਰ ਉਹ ਬੱਚਾ ਜਿਹੜਾ ਕਿ ਵੱਡੀ ਕੰਟਰੀ 'ਚ ਜਾਣਾ ਚਾਹੁੰਦਾ ਹੈ, ਕਿਸੇ ਦਾ ਸੁਪਨਾ ਆਸਟ੍ਰੇਲੀਆ ਜਾਣ ਦਾ, ਕਿਸੇ ਦਾ ਕੈਨੇਡਾ ਜਾਣ ਦਾ, ਕਿਸੇ ਦਾ ਅਮਰੀਕਾ ਜਾਣ ਦਾ, ਬਟ ਅੱਜ ਸਾਈਪਰਸ ਕਿਉਂ ਜਾਇਆ ਜਾਵੇ? ਸੋ ਸਾਈਪਰਸ ਬਹੁਤ ਹੀ ਜਲਦੀ ਜਿਹੜਾ ਆ ਉਹ ਸ਼ੈਨਗਨ ਦਾ ਪਾਰਟ ਬਣਨ ਵਾਲਾ ਹੈ। ਸੋ ਹਰ ਉਹ ਬੱਚਾ ਜਿਹੜਾ ਕਿ ਸਟੱਡੀ ਵੀਜ਼ਾ ਅਪਲਾਈ ਕਰਨਾ ਚਾਹੁੰਦਾ ਹੈ ਜਾਂ ਉਹਦੇ ਘਰ ਦੇ ਵਿੱਚ ਇੰਟਰਨੈਟ ਚੱਲਦਾ ਹੈ, ਸੋ ਹਰ ਬੱਚੇ ਕੋਲ ਅੱਜ ਦੀ ਡੇਟ 'ਚ ਮੋਬਾਈਲ ਹੈ।
ਬਿਲਕੁਲ।
ਸੋ ਤੁਸੀਂ ਸਾਡੀਆਂ ਕਈਆਂ ਗੱਲਾਂ ਤੇ ਯਕੀਨ ਨਾ ਕਰੋ, ਤੁਸੀਂ ਆਪਣਾ ਮੋਬਾਈਲ ਚੱਕੋ, ਸਰਚ ਕਰੋ ਉਹਦੇ ਤੇ ਕਿ when will be Cyprus in the Schengen part. So ਤੁਹਾਨੂੰ ਉਹਦਾ ਆਨਸਰ ਜਿਹੜਾ ਹੈ ਗੂਗਲ ਦੇ ਉੱਤੇ ਮਿਲ ਜਾਏਗਾ ਕਿ ਸਾਈਪਰਸ ਸ਼ੈਨਗਨ ਦਾ ਕਦੋਂ ਪਾਰਟ ਬਣਨ ਜਾ ਰਿਹਾ। ਸੋ ਇਹ 26 ਦੇ ਵਿੱਚ ਸਾਈਪਰਸ ਸ਼ੈਨਗਨ ਦਾ ਪਾਰਟ ਬਣਨ ਜਾ ਰਿਹਾ।
ਜੀ।
ਜੇ ਅੱਜ ਦੀ ਡੇਟ 'ਚ ਦੇਖਿਆ ਜਾਏ ਤਾਂ ਤੁਸੀਂ ਲਾਤਵੀਆ ਵੀ ਅਪਲਾਈ ਕਰ ਸਕਦੇ ਹੋ, ਤੁਸੀਂ ਮਾਲਟਾ ਅਪਲਾਈ ਕਰ ਸਕਦੇ ਹੋ, ਤੁਸੀਂ ਇਟਲੀ ਅਪਲਾਈ ਕਰ ਸਕਦੇ ਹੋ, ਤੁਸੀਂ ਫਰਾਂਸ ਅਪਲਾਈ ਕਰ ਸਕਦੇ ਹੋ, ਬਟ ਉਹਨਾਂ ਕੰਟਰੀਆਂ ਦੇ ਵਿੱਚ ਅਪਲਾਈ ਕਰਨ ਦੇ ਲਈ ਤੁਹਾਨੂੰ ਇੰਟਰਵਿਊ ਦਾ ਸਾਹਮਣਾ ਕਰਨਾ ਪੈ ਰਿਹਾ। ਰਿਕੁਆਇਰਮੈਂਟਸ ਕਾਫੀ ਜ਼ਿਆਦਾ ਹਾਰਡ ਹੁੰਦੀਆਂ ਕਿ ਜੋ ਕਿ ਬੱਚਾ ਨਹੀਂ ਪਾਸ ਕਰ ਪਾਉਂਦਾ। ਸੋ ਸਾਈਪਰਸ ਕੀ ਹੈ? ਸਾਈਪਰਸ ਦੇ ਵਿੱਚ ਅਗਰ ਤੁਸੀਂ ਅਪਲਾਈ ਕਰਦੇ ਹੋ, ਤੁਹਾਡੀ ਏਜ 22 ਸਾਲ ਹੈ ਜਾਂ ਤੁਹਾਡੀ ਏਜ 35 ਸਾਲ ਹੈ, ਇਨਫੈਕਟ ਤੁਹਾਡੀ ਏਜ 40 ਸਾਲ ਹੈ। ਸੋ ਬਿਲਕੁਲ, ਜੇ 40 ਸਾਲ ਵੀ ਤੁਹਾਡੀ ਉਮਰ ਹੈ, ਸੋ ਉਹ ਵੀ ਐਪਲੀਕੈਂਟ ਜਿਹੜਾ ਆ ਆਪਣਾ ਸਾਈਪਰਸ ਦਾ ਸਟੱਡੀ ਵੀਜ਼ਾ ਅਪਲਾਈ ਕਰ ਸਕਦਾ।
ਅੱਛਾ, 40 ਸਾਲ ਵਾਲਾ ਸਟੂਡੈਂਟ ਵੀ ਅਪਲਾਈ ਕਰ ਸਕਦਾ ਹੈ, ਮਤਲਬ ਬਿਨਾਂ ਕੋਈ ਪਹਿਲਾਂ ਪੈਸਾ ਦਿੱਤਾ, ਕੋਈ ਵੀ ਪੈਸੇ ਦਿੱਤੇ ਦੇਣੇ ਨਹੀਂ ਉਹਨਾਂ ਨੇ ਵੀ।
ਕੋਈ ਪੇਮੈਂਟ ਐਡਵਾਂਸ 'ਚ ਜਿਹੜੀ ਆ ਗਲੋਬਲ ਗੁਰੂ ਨਹੀਂ ਚਾਰਜ ਕਰਦਾ। ਸਾਫ ਸੁਥਰਾ ਕੰਮ ਕਰਦੇ ਆ। ਬੱਚੇ ਜਦੋਂ ਸਾਡੇ ਆਫਿਸ 'ਚ ਆਂਦਾ, ਆਪਣੀ ਆਫਰ ਲੈਟਰ ਲਈ ਅਪਲਾਈ ਕਰਦਾ, ਸੋ ਨੈਕਸਟ ਡੇ ਹੀ ਅਸੀਂ ਆਫਰ ਲੈਟਰਸ ਮੈਮ ਉਹਨਾਂ ਨੂੰ ਪ੍ਰੋਵਾਈਡ ਕਰ ਦਿੰਦੇ ਆ।
ਤੇ ਤੁਸੀਂ ਜਿੱਦਾਂ ਕਿਹਾ ਕਿ 35 ਸਾਲਾਂ ਵਾਲੇ ਕਰ ਲੈਣ ਅਪਲਾਈ, 40 ਸਾਲਾਂ ਵਾਲੇ ਕਰ ਲੈਣ, ਇਹ ਤਾਂ ਨਹੀਂ ਕਿ ਉਹਨਾਂ ਦੀ ਉਮਰ ਜ਼ਿਆਦੀ ਹੈ, ਤੁਸੀਂ ਕਹਿ ਦੋ ਕਿ ਤੁਹਾਡਾ ਕ੍ਰਿਟੀਕਲ ਕੇਸ ਹੈ ਜੀ, ਅਸੀਂ ਫੜ ਨਹੀਂ ਸਕਦੇ, ਜੇ ਫੜਨਾ ਤੇ ਅਸੀਂ ਤੁਹਾਤੋਂ ਪੈਸੇ ਚਾਰਜ ਕਰਾਂਗੇ।
ਬਿਲਕੁਲ ਮੈਮ, ਅਸੀਂ ਔਨ ਟੀਵੀ ਇਹ ਦੇਖੋ, ਤੁਹਾਨੂੰ ਔਨ ਕੈਮਰਾ ਇਹ ਰਿਕਾਰਡ ਹੈ। ਸੋ ਤੁਸੀਂ ਕਿਤੇ ਵੀ ਇਹ ਵਾਲੀ ਇੰਟਰਵਿਊ ਜਿਹੜੀ ਅਸੀਂ ਅੱਜ ਕਰ ਰਹੇ ਹਾਂ, ਜੋ ਅਸੀਂ ਦਿਖਾ ਰਹੇ ਹਾਂ ਆਪਣੇ ਰਿਜ਼ਲਟ ਗਲੋਬਲ ਗੁਰੂ ਦੇ ਤੁਹਾਨੂੰ, 23 ਵੀਜ਼ੇ ਅਸੀਂ ਹਾਸਲ ਕੀਤੇ ਆ ਬਿਨਾਂ ਕਿਸੇ ਪੇਮੈਂਟ ਤੋਂ।
ਹੂੰ
ਬਿਨਾਂ ਕਿਸੇ ਪੇਮੈਂਟ ਮਤਲਬ ਕਿ ਬੱਚਿਆਂ ਨੇ ਸਿਰਫ 1 ਸਾਲ ਦੀ ਯੂਨੀਵਰਸਿਟੀ ਦੀ, ਕਾਲਜ ਦੀ ਫੀਸ ਤਾਰ ਕੇ ਆਪਣੇ ਇਹ ਫੀਸ ਜਿਹੜੇ ਆ ਵੀਜ਼ੇ ਹਾਸਲ ਕੀਤੇ ਹੋਏ ਆ।
ਜੀ। ਤੇ ਇੱਕੋ ਕਾਲਜ 'ਚ ਭੇਜੀ ਜਾਂਦੇ ਹੋਣੇ ਫਿਰ ਤਾਂ ਤੁਸੀਂ?
ਨਹੀਂ ਮੈਮ, ਬਿਲਕੁਲ ਨਹੀਂ। ਕੋਈ ਵੀ ਬੱਚਾ ਅਗਰ ਸਾਈਪਰਸ ਦਾ ਸਟੱਡੀ ਵੀਜ਼ਾ ਅਪਲਾਈ ਕਰਨਾ ਚਾਹੁੰਦਾ ਹੈ, ਉਹ ਸਾਨੂੰ ਦੱਸੇ ਕਿ ਉਹਦਾ ਰਿਸ਼ਤੇਦਾਰ, ਭੈਣ ਭਰਾ ਅਗਰ ਪਹਿਲਾਂ ਤੋਂ ਉੱਥੇ ਹੈ ਜਾਂ ਉਹਦਾ ਆਪਣਾ ਕੋਈ ਮਨਪਸੰਦ ਦਾ ਕਾਲਜ ਹੈ, ਯੂਨੀਵਰਸਿਟੀ ਹੈ, ਸੋ ਉੱਥੇ ਜਾਣਾ ਚਾਹੁੰਦਾ, ਸੋ ਅਸੀਂ ਉਹਦੇ 'ਚ ਹੀ ਭੇਜਾਂਗੇ।
ਜੀ। ਹੂੰ।
ਸ਼ਰਤ ਇੱਕ ਹੀ ਹੈ ਕਿ ਪੈਸਾ ਨਾ ਪਹਿਲਾਂ ਲਿਆ ਜਾਏਗਾ ਗਲੋਬਲ ਗੁਰੂ ਨੇ ਤੇ ਨਾ ਹੀ ਪਹਿਲਾਂ ਆਫਟਰ ਵੀਜ਼ਾ ਲਿੱਤਾ ਜਾਏਗਾ।
ਅੱਛਾ, ਪਹਿਲਾਂ ਤੇ ਬਾਅਦ ਵਿੱਚ ਤਾਂ ਵੀ ਕੋਈ ਪੈਸਾ ਨਹੀਂ, ਭਾਵੇਂ ਉਹਨਾਂ ਨੇ ਆਪਣੇ ਬਿਹਾਫ ਤੇ ਸਰਚ ਕੀਤਾ ਹੋਇਆ ਕੋਈ ਕਾਲਜ, ਯੂਨੀਵਰਸਿਟੀ, ਤੁਸੀਂ ਤਾਂ ਵੀ ਨਹੀਂ ਪੈਸਾ ਲੈਣਾ?
ਬਿਲਕੁਲ, ਅਸੀਂ ਕੋਈ ਪੇਮੈਂਟ ਚਾਰਜ ਨਹੀਂ ਕਰਾਂਗੇ। ਸਾਈਪਰਸ ਹਰ ਉਹ ਬੰਦਾ ਅਪਲਾਈ ਕਰ ਸਕਦਾ ਜਿਹਨੇ ਆਪਣੀ ਸਟੱਡੀ 12ਵੀਂ ਪਾਸ ਕੀਤੀ ਹੈ। ਅੱਜ ਦੀ ਡੇਟ ਦੇ ਵਿੱਚ ਚਾਹੀਦਾ ਕੀ ਹੈ ਸਾਈਪਰਸ ਜਾਣ ਦੇ ਲਈ? ਤੁਹਾਡੀ ਸਟੱਡੀ ਕੁਆਲੀਫਿਕੇਸ਼ਨ ਸਿਰਫ 12th ਹੈ, ਤੁਸੀਂ 12ਵੀਂ ਪਾਸ ਕੀਤੇ ਹੋਣੇ ਚਾਹੀਦੇ ਹੋ।
ਹੂੰ
4 ਬੈਂਡ ਆਇਲਸ ਦੇ ਨਾਲ ਤੁਸੀਂ ਜਿਹੜਾ ਹੈ ਆਪਣਾ ਸਾਈਪਰਸ ਦਾ ਵੀਜ਼ਾ ਅਪਲਾਈ ਕਰ ਸਕਦੇ ਹੋ।
ਜੀ। ਤੇ ਤੁਸੀਂ ਏਜ ਦਾ ਵੀ ਦੱਸ ਦਿੱਤਾ, ਤੁਸੀਂ ਕਿਹਾ ਕਿ ਫਿਰ ਇਹਦਾ ਮਤਲਬ ਸਟੱਡੀ 'ਚ ਗੈਪ ਵੀ ਕਿੰਨਾ ਚੱਲ ਸਕਦਾ ਹੈ ਨਾ?
ਬਿਲਕੁਲ, ਕਾਫੀ ਹੱਦ ਤੱਕ ਗੈਪ ਜਿਹੜਾ ਹੈ ਐਕਸੈਪਟਡ ਹੈਗਾ, ਬਟ ਇਹ ਗੱਲ ਹੈ ਕਿ ਅੱਜ ਦੀ ਡੇਟ ਦੇ ਵਿੱਚ ਤਾਂ ਗੈਪ ਐਕਸੈਪਟਡ ਹੈ।
ਹੂੰ
ਹੁਣ ਬੱਚੇ ਚਾਹੁੰਦੇ ਨੇ ਵੀ ਅਸੀਂ ਸਾਈਪਰਸ, ਚਲੋ ਅਸੀਂ ਐਡਮਿਸ਼ਨ ਕਰਾ ਲੈਂਦੇ, ਅਸੀਂ ਲੇਟਰ ਔਨ ਸੋਚਾਂਗੇ ਵੀ ਅਸੀਂ ਸਾਈਪਰਸ ਦੇ ਲਈ ਅਪਲਾਈ ਕਰੀਏ।
ਜੀ।
ਪਰ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਅੱਜ ਦੀ ਡੇਟ ਦੇ ਵਿੱਚ ਸਾਈਪਰਸ ਗੈਪ ਵੀ ਚੱਕ ਰਿਹਾ, ਘੱਟ ਬੈਂਡ ਆਇਲਸ ਦੇ ਵੀ ਚੱਕ ਰਿਹਾ, ਕੋਈ ਇੰਟਰਵਿਊ ਵੀ ਨਹੀਂ ਕਰ ਰਿਹਾ।
ਹੂੰ
ਸੋ ਜਦੋਂ ਤੱਕ ਤੁਸੀਂ ਇਹ ਚੀਜ਼ ਨੂੰ ਸੋਚਣਾ ਹੈ, ਉਨੀ ਦੇਰ ਤੱਕ ਇਹ ਸਮਾਂ ਲੰਘ ਜਾਣਾ ਹੈ, ਕਿਉਂਕਿ ਅੱਜ ਦੀ ਡੇਟ 'ਚ ਜਦੋਂ ਸਾਈਪਰਸ ਨੇ ਸ਼ੈਨਗਨ ਦੇ ਵਿੱਚ ਆ ਜਾਣਾ, ਸ਼ੈਨਗਨ ਦੇ ਵਿੱਚ ਆਉਣ ਦੇ ਨਾਲ ਇਹਨੇ ਵੀ ਆਪਣੀਆਂ ਰਿਕੁਆਇਰਮੈਂਟਸ ਜਿਹੜੀਆਂ ਤੇਜ਼ੀ ਨਾਲ ਵਧਾ ਦੇਣੀਆਂ, ਇੰਟਰਵਿਊਜ਼ ਕਰਨੀਆਂ ਸ਼ੁਰੂ ਹੋ ਜਾਣੀਆਂ।
ਜੀ। ਹੂੰ ਹੂੰ ਹੂੰ।
ਸੋ ਸ਼ਾਇਦ ਇਹਨਾਂ ਲਈ ਉਦੋਂ ਔਖਾ ਹੋ ਜਾਏਗਾ ਜਾਣਾ ਸਾਈਪਰਸ ਵੀ।
ਮਤਲਬ 2026 ਚ ਸਾਈਪਰਸ ਜਾਣ ਵਾਲੇ ਸਟੂਡੈਂਟ ਬੜੇ ਔਖੇ ਹੋਣਗੇ, ਅੱਜ ਸਹੀ ਸਮਾਂ ਆ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਬਿਲਕੁਲ, ਅੱਜ ਸਹੀ ਸਮਾਂ ਹੈ, ਤੁਸੀਂ ਅੱਜ ਆਪਣਾ ਜਿਹੜਾ ਆ ਸਾਈਪਰਸ ਦਾ ਸਟੱਡੀ ਵੀਜ਼ਾ ਅਪਲਾਈ ਕਰ ਸਕਦੇ ਹੋ ਬਿਨਾਂ ਕਿਸੇ ਪੇਮੈਂਟਸ ਤੋਂ।
ਹੂੰ।
ਮੈਂ ਬਾਰ-ਬਾਰ ਤੁਹਾਨੂੰ ਇਹੀ ਚੀਜ਼ ਹੀ ਅਲਰਟ ਕਰ ਰਹੀ ਹਾਂ ਕਿ ਕੋਈ ਵੀ ਐਕਸਟਰਾ ਪੇਮੈਂਟਸ ਨਹੀਂ ਦੇਣੀਆਂ, ਕਿਸੇ ਤਰ੍ਹਾਂ ਦੇ ਕੋਈ ਪੈਕੇਜਾਂ 'ਚ ਨਹੀਂ ਫਸਣਾ।
ਤੇ ਹੂੰ
ਅੱਜ ਗਲੋਬਲ ਗੁਰੂ ਤੋਂ ਤੁਸੀਂ ਆਪਣਾ ਕੇਸ ਅਪਲਾਈ ਕਰਦੇ ਹੋ, ਚਾਹੇ ਸਾਡੇ ਜਲੰਧਰ ਆਫਿਸ ਆਓ, ਮੋਗਾ ਆਫਿਸ ਆਓ ਜਾਂ ਗੁਰਦਾਸਪੁਰ ਆਫਿਸ 'ਚ ਆਓ, ਤੁਸੀਂ ਇਹ ਇੰਟਰਵਿਊ ਦਿਖਾ ਸਕਦੇ ਹੋ ਕਿ ਸਾਨੂੰ ਇੰਟਰਵਿਊ ਦੇ ਦੌਰਾਨ ਇਹ ਅਸੀਂ ਪਤਾ ਲੱਗਾ ਸੀ ਵੀ ਤੁਸੀਂ ਪੇਮੈਂਟ ਨਹੀਂ ਕੋਈ ਚਾਰਜ ਕਰਦੇ ਔਰ ਅਸੀਂ ਆਪਣਾ ਕੇਸ ਸਾਈਪਰਸ ਦਾ ਅਪਲਾਈ ਕਰ ਸਕਦੇ ਹੋ।
ਜੀ। ਹੂੰ। ਸਿਰਫ ਫੀਸ ਦੇਣੀ ਹੈ। ਹੂੰ।
ਤੁਸੀਂ ਇਸ ਇੰਟਰਵਿਊ ਦਾ ਹਵਾਲਾ ਦੇ ਕੇ ਬਿਨਾਂ ਕਿਸੇ ਪੇਮੈਂਟ ਤੋਂ ਆਪਣਾ ਸਾਈਪਰਸ ਦਾ ਸਟੱਡੀ ਵੀਜ਼ਾ ਅਪਲਾਈ ਕਰ ਸਕਦੇ ਹੋ।
ਤੇ ਮੈਡਮ, ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛਣਾ ਚਾਹੂੰਗੀ। ਬਹੁਤੇ ਲੋਕੀ ਹੱਲੇ ਵੀ ਇਹ ਭਰਮ ਦੇ ਵਿੱਚ ਪਏ ਹੋਏ ਕਿ ਸਾਈਪਰਸ ਤਾਂ ਵਧੀਆ ਕੰਟਰੀ ਹੀ ਨਹੀਂ ਹੈਗੀ। ਤੁਸੀਂ ਮੈਨੂੰ ਦੱਸੋ, ਤੁਸੀਂ ਇੰਨੇ ਬੱਚਿਆਂ ਦੇ ਵੀਜ਼ੇ ਲਵਾਤੇ, ਇੰਨੇ ਬੱਚਿਆਂ ਨੂੰ ਗਾਈਡ ਕੀਤਾ ਹੋਊਗਾ, ਚੰਗੀ ਸਲਾਹ ਦਿੱਤੀ, ਤਾਂ ਹੀ ਅਗਲੇ ਆਏ, ਤਾਂ ਹੀ ਉਹਨਾਂ ਨੇ ਅਪਲਾਈ ਕੀਤਾ।
ਬਿਲਕੁਲ ਬਿਲਕੁਲ।
ਸਾਈਪਰਸ ਦੇ ਵਿੱਚ ਫਿਊਚਰ ਕੀ ਹੈ ਬੱਚੇ ਦਾ?
ਸਾਈਪਰਸ ਦੇ ਵਿੱਚ ਅਗਰ ਆਪਾਂ ਫਿਊਚਰ ਦੀ ਗੱਲ ਕਰੀਏ ਤਾਂ ਅੱਜ ਉਹੀ ਉਹ ਬੰਦਾ ਜਿਹੜਾ ਕਿ ਜਿਹਨੇ ਇੱਥੇ 12ਵੀਂ ਕੀਤੀ ਹੈ, ਅਗਰ ਅੱਜ ਉਹ ਸਾਈਪਰਸ 'ਚ ਜਾ ਕੇ ਯੂਰੋ ਦੇ ਵਿੱਚ ਆਪਣੀ ਮਨੀ ਕਮਾ ਰਿਹਾ, ਮਤਲਬ ਤੁਹਾਨੂੰ ਵੀ ਪਤਾ ਕਿ ਆਲਮੋਸਟ 100 ਪਲੱਸ ਯੂਰੋ ਦਾ ਰੇਟ ਹੈ, ਅਗਰ ਉਹ ਯੂਰੋ ਦੇ ਵਿੱਚ ਪੈਸੇ ਕਮਾ ਰਿਹਾ, ਆਪਣੀ ਪੜ੍ਹਾਈ ਵੀ ਕਰ ਰਿਹਾ ਔਰ ਨਾਲ ਨਾਲ ਉਹਨੂੰ ਕੰਮ ਦੀ ਪਰਮਿਸ਼ਨ ਵੀ ਹੈ, ਆਪਣਾ ਅੱਛਾ ਅਰਨਿੰਗ ਕਰ ਰਿਹਾ, ਤੇ ਮੈਨੂੰ ਲੱਗਦਾ ਇਸ ਤੋਂ ਵੱਧ ਕੇ ਹੋਰ ਕੋਈ ਗੱਲ ਹੀ ਨਹੀਂ ਹੋ ਸਕਦੀ, ਕਿਉਂਕਿ ਪੰਜਾਬੀ ਚਾਹੁੰਦੇ ਨੇ ਕਿ ਅਸੀਂ ਪੜ੍ਹਾਈ ਵੀ ਕਰੀਏ ਤੇ ਨਾਲ ਚੌਖੀ ਕਮਾਈ ਵੀ ਕਰੀਏ।
ਜੀ। ਪਰ ਲੋਕੀ ਤੇ ਇਹ ਵੀ ਕਹਿੰਦੇ ਨਾ ਕਿ ਅਸੀਂ ਕਿਸੇ ਵੱਡੀ ਕੰਟਰੀ ਦੇ ਵਿੱਚ ਚਲੇ ਜਾਈਏ।
ਦੇਖੋ, ਸਾਈਪਰਸ ਦੇ ਵਿੱਚ ਸਾਡੇ ਬਹੁਤ ਸਾਰੇ ਬੱਚੇ ਨੇ। ਰੀਸੈਂਟਲੀ ਸਾਡੇ ਜਿਹੜੇ ਸਟੂਡੈਂਟਸ ਗਏ ਨੇ, ਉਹਨਾਂ ਚੋਂ ਕੁਝ ਕੁ ਸਟੂਡੈਂਟਸ ਹੈਗੇ ਨੇ, ਜਿੱਦਾਂ ਜਸਕੀਰਤ ਸਟੂਡੈਂਟ ਗਿਆ ਸੀ ਲਾਸਟ ਟਾਈਮ, ਜਸਪ੍ਰੀਤ ਗਿਆ ਸੀ, ਰਵਨੀਤ ਲੜਕੀ ਗਈ ਸੀ, ਇੱਕ ਹਰਕਿਰਨ ਸਟੂਡੈਂਟ ਸੀ ਸਾਡੀ ਗਈ ਰੀਸੈਂਟ।
ਜੀ।
ਉਹਨਾਂ ਨੇ ਆਪਣਾ ਜਿਹੜਾ ਆ ਸਟੂਡੈਂਟਸ ਨੇ ਅੱਗੇ ਸ਼ਿਫਟ ਵੀ ਕੀਤਾ, ਕੋਈ ਆਸਟ੍ਰੇਲੀਆ ਚਲਾ ਗਿਆ, ਕੋਈ ਉੱਥੋਂ ਦੀ ਕੈਨੇਡਾ ਚਲਾ ਗਿਆ, ਕਿਸੇ ਨੇ ਆਪਣਾ ਸ਼ੈਨਗਨ ਦੇ ਵਿੱਚ ਅਪਲਾਈ ਕਰ ਲਿਆ। ਸੋ ਜਦੋਂ ਇਹ ਆਲਰੇਡੀ ਸ਼ੈਨਗਨ 'ਚ ਆ ਗਿਆ ਤੇ ਤੁਹਾਨੂੰ ਇੱਕ ਵੀਜ਼ੇ ਦੇ ਨਾਲ 29 ਕੰਟਰੀਆਂ ਹੋਰ ਮਿਲ ਜਾਣੀਆਂ। ਸੋ 29 ਕੰਟਰੀਜ਼ ਦੇ ਵਿੱਚ ਤੁਸੀਂ ਜਿਹੜਾ ਆ ਟਰੈਵਲ ਕਰ ਸਕਦੇ ਹੋ।
ਸਿਰਫ ਟਿਕਟ ਲੈ ਕੇ ਜਾ ਸਕਦੇ ਹੋ। ਤੁਸੀਂ ਆਸਟ੍ਰੇਲੀਆ ਦੀ ਗੱਲ ਕੀਤੀ ਆ, ਆਸਟ੍ਰੇਲੀਆ ਅੱਜ ਦੇ ਟਾਈਮ 'ਚ ਜਿਹੜਾ ਵੀਜ਼ਾ ਲੈਣਾ, ਭਾਵੇਂ ਹੀ ਉਹ ਲੈਵਲ 2 ਦੇ ਵਿੱਚ ਚਲੇ ਗਿਆ ਆ, ਪਰ ਵੀਜ਼ਾ ਲੈਣਾ ਔਖਾ ਆ, ਬਹੁਤੀਆਂ ਰਿਫਿਊਜ਼ਲਾਂ ਹੀ ਹੁੰਦੀਆਂ ਆਸਟ੍ਰੇਲੀਆ ਦੀਆਂ।
ਬਿਲਕੁਲ। ਬਿਲਕੁਲ।
ਫਿਰ ਸਾਈਪ੍ਰਸ ਤੋਂ ਜਾਊਗਾ, ਉਹ ਰਿਫਿਊਜ਼ਲ ਨਹੀਂ ਆਊਗੀ?
ਦੇਖੋ, ਜਦੋਂ ਸਾਈਪਰਸ ਦੇ ਵਿੱਚ ਉਹਨੇ ਆਪਣੀ ਸਟੱਡੀ ਕੰਪਲੀਟ ਕੀਤੀ ਹੋਏਗੀ, ਸੋ ਉਹ ਐਜੂਕੇਸ਼ਨ ਉਹਦੇ ਕੰਮ ਆਏਗੀ ਐਂਡ ਉੱਥੇ ਦੀ ਰਿਕੁਆਇਰਮੈਂਟਸ ਨੂੰ ਦੇਖ ਕੇ ਹੀ ਉਹਨੂੰ ਜਿਹੜਾ ਆ ਗਵਰਨਮੈਂਟ ਵੀਜ਼ਾ ਦੇਗੀ। ਜੇ ਆਪਾਂ ਆਸਟ੍ਰੇਲੀਆ ਦੀ ਗੱਲ ਕਰਦੇ ਹਾਂ, ਅੱਜ ਬੱਚਾ ਇੱਥੋਂ ਅਪਲਾਈ ਕਰਨਾ ਚਾਹੁੰਦਾ, ਉਹਨੂੰ ਕਾਫੀ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ, ਉਹਦਾ ਗੈਪ ਕਿਤੇ ਨਾ ਕਿਤੇ ਵਿੱਚ ਆ ਜਾਂਦਾ, ਉਹਦੀ ਪ੍ਰੋਫੀਸ਼ੀਐਂਸੀ ਟੈਸਟ ਦੀ ਜਿਹੜੀ ਰਿਕੁਆਇਰਮੈਂਟ ਆ ਉਹ ਵਿੱਚ ਆ ਜਾਂਦੀ ਹੈ।
ਜੀ।
ਬਟ ਜਦੋਂ ਉਹਨੇ ਸਾਈਪਰਸ ਦੀ ਸਟੱਡੀ ਕੰਪਲੀਟ ਕਰ ਲਈ ਹੋਏਗੀ, ਉਹ ਬੱਚਾ ਇੰਨਾ ਕੁ ਆਲਰੇਡੀ ਕੈਪੇਬਲ ਹੋ ਜਾਂਦਾ ਕਿ ਉੱਥੇ ਜਾ ਕੇ ਆਪਣਾ ਵੀਜ਼ਾ ਜਿਹੜਾ ਅਪਲਾਈ ਕਰੋ, ਆਪਣੀ ਮਾਈਗ੍ਰੇਸ਼ਨ ਲੈ ਸਕਦਾ ਅੱਗੇ।
ਯਾਨੀ ਕਿ ਉੱਥੋਂ ਵੀਜ਼ਾ ਹੋਰ ਕਿਤੇ ਕੰਟਰੀ ਦਾ ਅਪਲਾਈ ਕਰਨਾ ਸੌਖਾ ਹੋ ਜਾਂਦਾ ਤੇ ਸੌਖਾ ਮਿਲ ਜਾਂਦਾ ਹੈ।
ਬਿਲਕੁਲ ਮੈਮ, ਬਿਲਕੁਲ। ਇਹੀ ਕਹਿਣਾ ਚਾਹੁੰਦੇ ਆ ਬਾਰ-ਬਾਰ ਕਿ ਜੇਕਰ ਤੁਸੀਂ ਸਾਈਪਰਸ ਦਾ ਸਟੱਡੀ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਕਮਿੰਗ ਇਨਟੇਕ ਜਿਹੜਾ ਆ, ਮੈਂ ਦੱਸਣਾ ਚਾਹੂੰਗੀ ਸਟੂਡੈਂਟਸ ਨੂੰ ਕਿ ਫੈਬਰੂਅਰੀ 2026 ਜਿਹੜਾ ਆ ਹੁਣ ਕਮਿੰਗ ਇਨਟੇਕ ਹੈ।
ਜੀ।
ਤੁਸੀਂ ਇਹਦੇ ਲਈ ਅਗਰ ਆਪਣੀ ਫਾਈਲ ਅਪਲਾਈ ਕਰਨਾ ਚਾਹੁੰਦੇ ਹੋ ਬਿਨਾਂ ਕਿਸੇ ਪੇਮੈਂਟ ਤੋਂ, ਅਗੇਨ ਬਿਨਾਂ ਕਿਸੇ ਪੇਮੈਂਟ ਤੋਂ ਤੁਸੀਂ ਆਪਣਾ ਵੀਜ਼ਾ ਹਾਸਲ ਕਰਨਾ ਚਾਹੁੰਦੇ ਹੋ, ਸਿਰਫ ਔਰ ਸਿਰਫ ਇੱਕ ਸਾਲ ਦੀ ਯੂਨੀਵਰਸਿਟੀ ਦੀ ਫੀਸ ਦੇ ਕੇ, ਤੇ ਤੁਸੀਂ ਆਪਣਾ ਸਾਈਪਰਸ ਦਾ ਸਟੱਡੀ ਵੀਜ਼ਾ ਅਪਲਾਈ ਕਰੋ GLOBAL GURU IMMIGRATION SERVICES ਦੇ ਨਾਲ।
ਜੀ।
ਬਹੁਤ ਸਾਰੇ ਕੰਸਲਟੈਂਟ ਨੂੰ ਇਹ ਚੀਜ਼ ਲੱਗੇਗੀ ਕਿ ਸ਼ਾਇਦ ਅਗਰ ਇਹ ਡੀਲ ਕਰ ਰਹੇ ਨੇ ਤੇ ਹੋ ਸਕਦਾ ਕਾਲਜ ਐਵੇਂ ਕਿਵੇਂ ਦਾ ਹੋਵੇ, ਪਰ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਤੁਹਾਡੀ ਹੀ ਮਨਪਸੰਦ ਦਾ ਕਾਲਜ ਹੋਏਗਾ, ਜਿੱਥੇ ਤੁਸੀਂ ਕਹੋਗੇ ਉੱਥੇ ਹੀ ਐਡਮਿਸ਼ਨ ਕਰਾਈ ਜਾਏਗੀ, ਰੁਪਈਆ ਕੋਈ ਚਾਰਜ ਨਹੀਂ ਕੀਤਾ ਜਾਏਗਾ। ਸਿਰਫ ਇੱਕ ਸਾਲ ਦੀ ਯੂਨੀਵਰਸਿਟੀ ਕਾਲਜ ਦੀ ਫੀਸ ਦੇ ਕੇ ਤੁਸੀਂ ਆਪਣਾ ਵੀਜ਼ਾ ਜਿਹੜਾ ਹੈ ਅਪਲਾਈ ਕਰ ਸਕਦੇ ਹੋ।
ਜੀ। ਮੈਡਮ, ਵੀਜ਼ੇ ਤੇ ਤੁਸੀਂ ਇੰਨੇ ਲਵਾ ਦਿੱਤੇ ਆ, 23 ਵੀਜ਼ੇ ਲਏ ਆ, ਠੀਕ ਹੈ। ਮੈਨੂੰ ਲੱਗਦਾ ਸਟੂਡੈਂਟਸ ਲਈ ਜਿਨ੍ਹਾਂ ਦੇ ਵੀਜ਼ੇ ਆਏ ਉਹਨਾਂ ਲਈ ਖੁਸ਼ੀ ਦਾ ਮਾਹੌਲ ਹੈ, ਕੇਕ ਤੁਸੀਂ ਰੱਖਾ ਹੋਇਆ ਤੇ ਮੈਨੂੰ ਲੱਗਦਾ ਵੀ ਇਹ ਹੁਣ ਕੱਟ ਕੇ ਮੂੰਹ ਮਿੱਠਾ ਕਰਾ ਦੇਣਾ ਚਾਹੀਦਾ ਸਾਡਾ ਵੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਸਾਈਪ੍ਰਸ, ਤੁਸੀਂ ਬਠਿੰਡੇ ਰਹਿੰਦੇ ਹੋ, ਤੁਸੀਂ ਅੰਮ੍ਰਿਤਸਰ ਰਹਿੰਦੇ ਹੋ ਜਾਂ ਪੰਜਾਬ ਦੇ ਕਿਸੇ ਵੀ ਕੋਨੇ 'ਚ ਰਹਿੰਦੇ ਹੋ, ਤੁਸੀਂ ਇਹਨਾਂ ਦੇ ਮੋਗੇ, ਗੁਰਦਾਸਪੁਰ ਤੇ ਜਲੰਧਰ ਆਫਿਸ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ, ਜਿੱਥੇ ਤੁਸੀਂ ਸੋਚਦੇ ਹੋ ਕਿੱਥੇ ਸਾਡਾ ਯਾਰ ਕਿਰਾਇਆ ਲੱਗ ਜਾਣਾ 2000 ਰੁਪਇਆ ਜਾਂ 1000 ਰੁਪਇਆ ਜਾਂ ਇਦੋਂ ਵੱਧ ਲੱਗ ਜਾਣਾ, ਅਸੀਂ ਨਾ ਹੀ ਜਾਈਏ, ਲਾਗੇ ਛਾਗੇ ਕਿਤੇ ਅਪਲਾਈ ਕਰ ਲੈਂਦੇ। ਮੈਨੂੰ ਲੱਗਦਾ ਵੀ ਤੁਹਾਨੂੰ ਲਾਗੇ ਛਾਗੇ ਜਿੱਥੇ ਪੈਕੇਜ ਕਰਨਾ ਪੈਣਾ ਨਾ 7-8 ਲੱਖ ਰੁਪਏ ਦਾ, ਉੱਥੇ ਤੁਸੀਂ 2000 ਰੁਪਇਆ ਲਾ ਕੇ ਇੱਥੇ ਆ ਵੀ ਜਾਓਗੇ ਨਾ, ਇਹਨਾਂ ਤੋਂ ਸਲਾਹ ਲੈ ਲਓਗੇ ਤਾਂ ਤੁਹਾਡੇ ਕਿੰਨੇ ਲੱਖਾਂ ਬਚ ਜਾਣੇ ਆ। ਬਾਕੀ ਤੁਸੀਂ ਮੇਰੇ ਤੇ ਨਾ ਵਿਸ਼ਵਾਸ ਕਰਦੇ ਹੋਏ ਆਪ ਆਓ, ਇਹਨਾਂ ਤੋਂ ਸਲਾਹ ਲਓ, ਚੰਗੀ ਲੱਗਦੀ ਅਪਲਾਈ ਕਰੋ। ਬਾਕੀ ਥੱਲੇ ਦਿੱਤਾ ਹੋਇਆ ਨੰਬਰ ਤੁਸੀਂ ਇੱਥੇ ਕਾਲ ਕਰ ਸਕਦੇ ਹੋ ਵਧੇਰੇ ਜਾਣਕਾਰੀ ਲਈ।
ਅੱਜ ਦੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਆ, ਸਲਾਹ ਕਿਵੇਂ ਦੀ ਲੱਗੀ ਆ, ਤੁਸੀਂ ਸਾਨੂੰ ਇਹਨਾਂ ਦੇ ਕਮੈਂਟ ਕਰਕੇ ਦੱਸ ਦਿਓ। ਜੋ ਵੀ ਸਲਾਹ ਚੰਗੀ ਲੱਗੂਗੀ, ਅਪਲਾਈ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।